ਪਹਿਲੇ ਰਾਮ ਜੀ, ਤੁਹਾਡਾ malout live ਵਾਲਿਆਂ ਦਾ ਤਹਿ ਦਿਲੋਂ ਧੰਨਵਾਦ, ਜਿਹੜਾ ਤੁਸੀਂ ਦੁਬਾਰਾ ਸਾਡੇ ਇੱਕ ਫੋਨ ਤੇ ਪਹੁੰਚੇ। ਅਸੀਂ ਸ਼ਹਿਰ ਨਿਵਾਸੀਆਂ ਨੂੰ ਇੱਕ ਬੱਸ ਯਾਤਰਾ ਹੋਰ ਲੈ ਕੇ ਜਾ ਰਹੇ ਹਾਂ। ਜੋ ਅਸੀਂ ਪਿਛਲੀ ਬੱਸ ਯਾਤਰਾ ਲੈ ਕੇ ਗਏ ਸੀ ਮਥੁਰਾ ਵਰਿੰਦਾਵਨ, ਉਹੀ ਬੱਸ ਯਾਤਰਾ ਅਸੀਂ ਦੁਬਾਰਾ ਰਿਪੀਟ ਕਰ ਰਹੇ ਹਾਂ ਮਥੁਰਾ ਵਰਿੰਦਾਵਨ ਦੀ। ਜੋ ਇਹ ਬੱਸ ਹੈ 23 ਜੁਲਾਈ ਨੂੰ ਜਾ ਕੇ 3 ਅਗਸਤ ਨੂੰ ਮਲੋਟ ਵਾਪਸ ਪਹੁੰਚੇਗੀ। ਇਸ ਬੱਸ ਦਾ ਕਿਰਾਇਆ 2600 ਰੁਪਈਆ ਹੈ, ਜਿਸ ਦੇ ਵਿੱਚ ਏਸੀ ਧਰਮਸ਼ਾਲਾ ਔਰ ਏਸੀ ਬੱਸ ਔਰ ਰੂਮ ਨਾਲ ਨੇ। ਜੇ ਕਿਸੇ ਨੇ ਸੀਟਾਂ ਬੁੱਕ ਕਰਾਉਣੀ ਹੋਣ, ਸਾਨੂੰ ਕਰਾ ਸਕਦਾ ਹੈ। ਔਰ ਅਸੀਂ ਸ਼ਹਿਰ ਨਿਵਾਸੀਆਂ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਹੋਰ ਲੈ ਕੇ ਆਏ ਹਾਂ, ਜੋ ਮਲੋਟ ਦੇ ਵਿੱਚ ਪਹਿਲੀ ਵਾਰ ਇੱਕ ਬੱਸ ਯਾਤਰਾ ਅਸੀਂ ਲੈ ਕੇ ਚੱਲੇ ਹਾਂ ਜੀ, ਦਵਾਰਕਾ ਜੀ ਔਰ ਸੋਮਨਾਥ। ਇਹ ਬੱਸ ਯਾਤਰਾ 1 ਸਤੰਬਰ ਤੋਂ ਲੈ ਕੇ 11 ਸਤੰਬਰ ਤੱਕ ਇਹ ਯਾਤਰਾ ਕਰਾਈ ਜਾਵੇਗੀ। ਇਹ ਬੱਸ ਯਾਤਰਾ 2x2 ਬੱਸ ਹੋਏਗੀ ਔਰ ਇਸ ਦੇ ਵਿੱਚ ਰਹਿਣ ਲਈ ਧਰਮਸ਼ਾਲਾ, ਏਸੀ ਰੂਮ ਔਰ ਏਸੀ ਬੱਸ ਹੈ। ਔਰ ਜੇ ਕਿਸੇ ਭਗਤ ਜਨ ਨੇ ਜਾਣਾ ਹੋਵੇ, ਸਾਡੀ ਇਸ ਬੱਸ ਦਾ ਕਿਰਾਇਆ ਹੈ ਜੀ 12,000। ਔਰ ਅਸੀਂ ਇੱਕ ਸੂਚਿਤ ਹੋਰ ਕਰਨਾ ਚਾਹਾਂਗੇ ਜੀ, ਜੇ ਕਿਸੇ ਨੇ ਆਪਦਾ ਅਲੱਗ ਰੂਮ ਲੈਣਾ ਹੋਵੇ, ਕਿਸੇ ਨਾਲ ਸ਼ੇਅਰ ਨਾ ਕਰਨਾ ਹੋਵੇ, ਤਾਂ ਉਸ ਦੀ ਟਿਕਟ ਹੈ 13,000 ਰੁਪਈਆ। ਔਰ ਜੇ ਕਿਸੇ ਨਾਲ ਰੂਮ ਸ਼ੇਅਰ ਕਰ ਸਕਦੇ ਹੋ ਤਾਂ ਟਿਕਟ ਦਾ ਰੇਟ ਹੈ 12,000 ਰੁਪਈਆ। ਜੇ ਕਿਸੇ ਨਾਲ ਤੁਸੀਂ ਰੂਮ ਸ਼ੇਅਰ ਨਹੀਂ ਕਰਦੇ, ਉਸ ਟਿਕਟ ਦਾ ਰੇਟ ਹੈ ਜੀ 13,000 ਰੁਪਈਆ। ਔਰ ਅਸੀਂ ਇਹ ਦੱਸਣਾ ਤਾਂ ਚਾਹੁੰਦੇ ਹਾਂ, ਕਈ ਲੋਕ, ਕਈ ਯਾਤਰੀ ਆਪ ਕਿਸੇ ਦੇ ਨਾਲ ਰੂਮ ਸ਼ੇਅਰ ਨਹੀਂ ਕਰਨਾ ਚਾਹੁੰਦੇ ਕਿ ਉਸ ਕਰਕੇ ਉਹਨਾਂ ਨੂੰ ਰੂਮ ਅਲੱਗ ਪਰਸਨਲ ਦਿੱਤਾ ਜਾਏਗਾ। ਉਸ ਦਾ ਕਿਰਾਇਆ ਅਸੀਂ 13,000 ਰੁਪਈਆ ਹੈ। ਜੇ ਤੁਸੀਂ ਰੂਮ ਸ਼ੇਅਰ ਕਰਦੇ ਹੋ, ਉਸ ਦਾ ਕਿਰਾਇਆ 12,000 ਰੁਪਈਆ ਹੈ। ਇਹ ਬੱਸ ਮਲੋਟ ਤੋਂ ਚੱਲ ਕੇ ਸਾਲਾਸਰ, ਖਾਟੂ ਸ਼ਾਮ, ਪੁਸ਼ਕਰ, ਰਾਮਦੇਵੜਾ, ਮਾਊਂਟ ਆਬੂ ਔਰ ਦਵਾਰਕਾ ਸੋਮਨਾਥ ਸਾਰੀ ਯਾਤਰਾ ਕਰਾ ਕੇ 10 ਤਰੀਕ ਨੂੰ ਮਲੋਟ ਪਹੁੰਚੇਗੀ। ਜੇ ਕਿਸੇ ਭਗਤ ਜਨ ਨੇ ਜਾਣਾ ਹੋਵੇ, ਸਾਨੂੰ ਆਪਣੀਆਂ ਸੀਟਾਂ ਜਲਦੀ ਤੋਂ ਜਲਦੀ ਬੁੱਕ ਕਰਾ ਸਕਦਾ ਹੈ। ਸਾਡਾ ਮੋਬਾਈਲ ਨੰਬਰ 9872407497। ਇਹ ਦੋਨੇ ਬੱਸਾਂ ਅੱਧੀਆਂ ਫੁੱਲ ਹੋ ਚੁੱਕੀਆਂ, ਕੁਝ ਸੀਟਾਂ ਬਾਕੀ ਰਹਿ ਗਈਆਂ। ਜਲਦੀ ਜਲਦੀ ਆਪਣੀ ਸੀਟਾਂ ਬੁੱਕ ਕਰਾਓ। ਜੈ ਸ਼੍ਰੀ ਰਾਮ, ਜੈ ਮਾਤਾ ਦੀ।
ਕੀ ਸਮਾਂ ਜੀ, ਕਦੋਂ ਚੱਲਣੀ ਹੈ ਬੱਸ?
ਇਹ ਬੱਸ ਚੱਲੇਗੀ ਜੀ 10 ਤਰੀਕ, ਜਿਹੜੀ ਜਾਣੀ ਹੈ ਜੀ ਆਪਣੀ ਸਾਲਾਸਰ ਖਾਟੂ ਸ਼ਾਮ, ਇਹ ਬੱਸ ਜਾਣੀ ਹੈ ਜੀ 30 ਜੁਲਾਈ ਨੂੰ ਸ਼ਾਮ ਨੂੰ ਠੀਕ 3 ਵਜੇ ਔਰ 3 ਅਗਸਤ ਨੂੰ ਇਹ ਵਾਪਸ ਪਹੁੰਚੇਗੀ। ਔਰ ਜਿਹੜੀ ਸਾਡੀ ਬੱਸ ਜਾਣੀ ਹੈ ਜੀ ਦਵਾਰਕਾ ਜੀ ਸੋਮਨਾਥ, ਇਹ 1 ਸਤੰਬਰ ਨੂੰ ਰਾਤ ਨੂੰ ਚੱਲੇਗੀ ਔਰ 10 ਸਤੰਬਰ ਨੂੰ ਸਵੇਰ ਵਾਪਸ ਮਲੋਟ ਪਹੁੰਚੇਗੀ।
ਚੱਲੇਗੀ ਕਿੱਥੋਂ ਸਰ?
ਇਹ ਚੱਲੇਗੀ ਜੀ ਕ੍ਰਿਸ਼ਨਾ ਨਗਰ ਕੈਂਪ, ਜੈ ਮਾਸਟਰ ਪੂਜੀ ਭਵਾਨੀ ਦੇਵੀ ਮੰਦਿਰ ਦੇ ਨਜ਼ਦੀਕ, ਵਿਸ਼ੂ ਰਹੇਜਾ।